ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਸਾਹਿਬ ਦੇ ਜੀਵਨ ਬਾਰੇ ਅਠਾਈਵਾਂ ਭਾਗ ਪੜ੍ਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਬੂ ਪਹਾੜ ਤੋਂ ਉੱਤਰ ਕੇ ਗੁਰੂ ਜੀ ਲੱਖੀ ਤੀਰਥ, ਅਚਲੇਸ਼ਵਰ ਮਹਾਦੇਵੀ ਦੇ ਮੰਦਰਾਂ ਉੱਤੇ ਪੁੱਜ ਕੇ ਸਤਿਨਾਮ ਦਾ ਬੀਜ ਬੀਜਦੇ ਹੋਏ ਧਾਰਾ ਨਗਰੀ ਪਹੁੰਚ ਗਏ। ਇਸ ਰਾਹ ਵਿੱਚ ਭੀਲਾਂ ਦੇ ਇਲਾਕੇ ਵੀ ਆਏ, ਜੋ ਜੰਗਲ ਵਿੱਚ ਰਹਿੰਦੇ ਤੇ ਪਸ਼ੂ ਪੰਛੀ ਮਾਰ ਕੇ ਖਾਂਦੇ ਸਨ। ਉਹਨਾਂ ਨੂੰ ਗੁਰੂ ਜੀ ਨੇ ਉਪਦੇਸ਼ ਦਿੱਤਾ ਤੇ ਜੀਵ ਹੱਤਿਆ ਤੋਂ ਹਟਾਇਆ। ਧਾਰਾ ਨਗਰੀ ਰਾਜੇ ਗੋਪੀ ਚੰਦ ਦੀ ਨਗਰੀ ਹੈ। ਰਾਜਾ ਗੋਪੀ ਚੰਦ ਮਹਾਜੋਗੀ ਹੋਇਆ। ਇੱਥੇ ਜੋਗੀਆਂ ਦਾ ਬਹੁਤ ਜ਼ੋਰ ਸੀ। ਗੁਰੂ ਜੀ ਨੇ ਇੱਥੇ ਜੋਗੀਆਂ ਨਾਲ ਚਰਚਾ ਕੀਤੀ। ਉਹਨਾਂ ਨੂੰ ਉਪਦੇਸ਼ ਦੇਣ ਵਾਸਤੇ ਇਹ ਸ਼ਬਦ ਉਚਾਰਨ ਕੀਤਾ। ਤਿਸ ਦਾ ਪਰਮਾਤਮ ਹੈ ਜੋਗੀਓ। ਗੁਰੂ ਜੀ ਡੰਕੇ ਦੀ ਚੋਟ ਨਾਲ ਤੇ ਨਿਰਭੈ ਆਖਦੇ ਹਨ, ਜਿਹੜਾ ਜੋਗੀ ਕੱਪੜਾ, ਅੰਨ ਆਦਿਕ ਦੀ ਭਿੱਖਿਆ ਮੰਗਣ ਖਾਤਰ ਘਰ ਘਰ ਫਿਰਦਾ, ਦੌੜਿਆ ਫਿਰਦਾ ਹੈ, ਉਹ ਉਸ ਜਗਤ ਵਿੱਚ ਤਾਂ ਭੁੱਖ ਤੇ ਤ੍ਰਿਸ਼ਨਾ ਦੀ ਅੱਗ ਨਾਲ ਸੜਦਾ ਹੈ ਅਤੇ ਅਗਲੀ ਦੁਨੀਆ ਪਰਲੋਕ ਵਿੱਚ ਜਮ ਉਸ ਨੂੰ ਸਾੜਦੇ ਹਨ। ਸੱਚੇ ਹਰ ਨਾਮ ਦੀ ਨਾਮ ਦਾ ਉਸ ਨੂੰ ਸਿਮਰਨ ਉਸ ਨੇ ਸਿਮਰਨ ਨਹੀਂ ਕੀਤਾ ਹੋਇਆ ਹੁੰਦਾ। ਅਸਲ ਜੋਗ ਉਹ ਹੈ ਜਿਹੜੀ ਪਰਮਾਤਮਾ ਦੀ ਭਗਤੀ ਕਰਕੇ ਗ੍ਰਹਿਸਤ ਵਿੱਚ ਰਹਿੰਦਿਆਂ ਹੋਇਆਂ ਪਰਮਾਤਮਾ ਨਾਲ ਮੇਲ ਕੀਤਾ ਜਾਵੇ। ਜੋ ਸ਼ਾਂਤੀ ਦੇ ਘਰ ਵਸੇ, ਉਹ ਜੋਗੀ ਹੈ। ਜੋ ਇੱਕ ਨਜ਼ਰ ਨਾਲ ਪਰਮਾਤਮਾ ਨੂੰ ਦੇਖੇ, ਸਾਰੇ ਜਗਤ ਨੂੰ ਪਰਮਾਤਮਾ ਰੂਪ ਸਮਝੇ। ਮਨੁੱਖ ਦੀ ਦੇਹੀ ਰੂਪੀ ਗੱਡੀ ਨੂੰ ਪੰਜ ਬੈਲ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਚੁੱਕੀ ਫਿਰਦੇ ਹਨ।
ਵਾਹਿਗੁਰੂ ਦੀ ਸ਼ਕਤੀ ਨਾਲ ਸਾਰਾ ਕਾਰਜ ਹੋ ਰਿਹਾ ਹੈ। ਜਦੋਂ ਪ੍ਰਾਣਾਂ ਦਾ ਧੁਰਾ ਟੁੱਟ ਜਾਂਦਾ ਹੈ, ਭਾਵ ਪ੍ਰਾਣ ਤਨ ਛੱਡ ਜਾਂਦੇ ਹਨ, ਤਾਂ ਇਹ ਦੇਹ ਇੱਕ ਲੋਥ ਬਣ ਜਾਂਦੀ ਹੈ। ਇਹ ਦੇਹੀ ਰੂਪੀ ਗੱਡੀ ਲੱਕੜ ਹੋ ਕੇ ਟੁੱਟ ਜਾਂਦੀ ਹੈ, ਭਾਵ ਤੱਤਾਂ ਵਿੱਚ ਮਿਲ ਜਾਂਦੇ ਹਨ। ਗੁਰੂ ਜੀ ਨੇ ਤੈਨੂੰ ਚੰਗਾ ਰਸਤਾ ਤੁਹਾਨੂੰ ਚੰਗਾ ਰਸਤਾ ਦੱਸਦੇ ਹਨ। ਹੇ ਜੋਗੀ, ਸਭ ਤਪ ਸਿੱਧੀ ਦੇ ਪਖੰਡ ਛੱਡ ਕੇ ਗੁਰੂ ਕੋਲੋਂ ਸਿੱਖਿਆ ਹਾਸਲ ਕਰ, ਫਿਰ ਉਸੇ ਉੱਤੇ ਵਿਚਾਰ ਕਰ, ਦੁੱਖ ਤੇ ਸੁੱਖ ਨੂੰ ਇੱਕੋ ਜਿਹਾ ਜਾਣ। ਜਦੋਂ ਗੁਰੂ ਜੀ ਦੇ ਉਪਦੇਸ਼ ਨੂੰ ਵਿਚਾਰ ਕੇ ਪਰਮਾਤਮਾ ਦੀ ਭਗਤੀ ਕਰੇਂਗਾ, ਤਾਂ ਖੁਦ ਪਰਮਾਤਮਾ ਦਾ ਰੂਪ ਹੋ ਜਾਏਗਾ। ਜੋ ਜੋਗੀ ਗਿਆਨ ਦਾ ਜਗੋਟਾ ਜਗੋਟਾ ਪਹਿਨਦੇ ਹਨ, ਉਹ ਜੋਗੀ ਚੁਰਾਸੀ ਦੇ ਚੱਕਰ ਤੋਂ ਸੁਤੰਤਰ ਹੋ ਜਾਂਦੇ ਹਨ। ਗੁਰੂ ਜੀ ਨੇ ਗੁਰੂ ਜੀ ਦੇ ਉਪਦੇਸ਼ ਨੇ ਉਸ ਦੇ ਤਨ ਵਿੱਚੋਂ ਪੰਜਾਂ ਚੋਰਾਂ ਨੂੰ ਕੱਢ ਦਿੱਤਾ। ਗੁਰੂ ਦਾ ਆਸਰਾ ਮੁੰਦਰਾ ਮੰਦਰਾਂ ਹਨ। ਪਰਮਾਤਮਾ ਦੀ ਭਗਤੀ ਉਸ ਨੂੰ ਤਾਰ ਰਹੀ ਹੈ। ਐਸਾ ਜੋਗ ਕਮਾਓ, ਐਵੇਂ ਮੂਰਖਾਂ ਵਾਂਗ ਸਾਂਗ ਉਤਾਰ ਕੇ ਘਰ ਘਰ ਮੰਗਦੇ ਫਿਰਨ ਦਾ ਨਾਮ ਕੋਈ ਜੋਗ ਨਹੀਂ। ਇਹ ਸੁਣ ਕੇ ਜੋਗੀ ਸ਼ਾਂਤ ਹੋ ਗਏ। ਨਿਰੰਕਾਰ ਦਾ ਸਿਮਰਨ ਤਾਂ ਉਹਨਾਂ ਬਚਨ ਬਚਨ ਦਿੱਤਾ। ਕੁਝ ਚਿਰ ਉਸ ਸਥਾਨ ਉੱਤੇ ਰਹਿ ਕੇ ਗੁਰੂ ਜੀ ਅੱਗੇ ਤੁਰੇ। ਦੇਵਗੜ੍ਹ, ਲੋਧਪੁਰ, ਪਟਨ, ਅਹਿਮਦ ਨਗਰ, ਬਾਂਸ ਬਾੜਾ ਤੋਂ ਮਹਾਂ ਨਦੀ ਟੱਪ ਕੇ ਪਾਪੀ ਜੀਅੜਿਆਂ ਨੂੰ ਤਾਰਦੇ ਹੋਏ ਗੁਰੂ ਜੀ ਉਜੈਨ ਨਗਰੀ ਆ ਪਹੁੰਚੇ। ਉਜੈਨ ਹਿੰਦੂਆਂ ਦਾ ਵੱਡਾ ਤੀਰਥ ਹੈ। ਮਹਾਂਕਾਲ ਅਤੇ ਸ਼ਿਵਲਿੰਗ ਜੋਤੀ ਦੇ ਪੁਰਾਣੇ ਮੰਦਰ ਹਨ। ਉਜੈਨ ਪੁਰਾਣਾ ਇਤਿਹਾਸਕ ਸ਼ਹਿਰ ਹੈ। ਇਸੇ ਸ਼ਹਿਰ ਦਾ ਮਹਾਰਾਜਾ ਬਿਕਰਮਜੀਤ ਸੀਗਾ, ਜਿਸ ਦਾ ਸੰਮਤ ਚੱਲਦਾ ਹੈ। ਇੱਥੇ ਬੈਰਾਗੀ ਗੁਸਾਈਆਂ ਦੇ ਬਹੁਤ ਵੱਡੇ ਮੱਠ ਹਨ। ਗੁਰੂ ਜੀ ਦਾ ਨਿਰਾਲਾ ਬਾਣਾ ਦੇਖ ਕੇ ਲੋਕ ਬੜੇ ਹੈਰਾਨ ਹੋਏ। ਗੁਰੂ ਜੀ ਕੋਲ ਬੈਠ ਕੇ ਸੱਤ ਧਰਮ ਦਾ ਉਪਦੇਸ਼ ਸੁਣਨ ਲੱਗੇ। ਉਜੈਨ ਤੇ ਉਜੈਨ ਦੇ ਚੌਗਿਰਦੇ ਦੇ ਸਾਰੇ ਮੰਦਰਾਂ ਵਿੱਚ ਗਏ। ਬੈਰਾਗੀਆਂ ਨੂੰ ਗੁਰਮਤਿ ਅਨੁਸਾਰ ਵੈਰਾਗ ਦੇ ਲੱਛਣ ਸਮਝਾਏ। ਉਜੈਨ ਤੋਂ ਗੁਰੂ ਜੀ ਧੁਰ ਦੱਖਣ ਵੱਲ ਨੂੰ ਮੁੜ ਪਏ। ਇੰਦੌਰ ਤੋਂ ਹੋ ਕੇ ਮਹਾਰਾਸ਼ਟਰ ਦੇ ਵਿੱਚ ਦੀ ਗੋਡੇ ਗੋਂਡੇ ਦੇਸ਼ ਦੇ ਨਰਸਿੰਘਪੁਰੇ ਪਹੁੰਚ ਗਏ। ਨਰਸਿੰਘਪੁਰੇ ਦੇ ਰਾਜੇ ਦਾ ਪੁੱਤਰ ਮਰ ਗਿਆ ਸੀ। ਉਸ ਦੇ ਸੋਗ ਵਿੱਚ ਸਾਰਾ ਸ਼ਹਿਰ ਰੋ ਰਿਹਾ ਸੀ। ਗੁਰੂ ਨਾਨਕ ਦੇਵ ਜੀ ਨੇ ਸ੍ਰੀ ਰਾਗ ਵਿੱਚ ਪਹਿਲੇ ਪਹਿਰੇ ਰੈਣ ਕੇ ਵਣਜਾਰਿਆ ਮਿੱਤਰਾ ਸ਼ਬਦ ਉਚਾਰਨ ਕੀਤਾ। ਇੱਥੇ ਵਣਜਾਰੇ ਸਿੱਖ ਰਹਿੰਦੇ ਸਨ। ਉਹਨਾਂ ਨੇ ਧਰਮਸ਼ਾਲਾ ਬਣਵਾਈ। ਇਸ ਤੋਂ ਅੱਗੇ ਘਣੇ ਜੰਗਲ ਆ ਗਏ। ਜੰਗਲਾਂ ਦਾ ਹਨੇਰਾ, ਸ਼ੇਰ, ਬਘਿਆੜ ਤੇ ਬਾਂਦਰਾਂ ਨੂੰ ਦੇਖ ਕੇ ਮਰਦਾਨਾ ਡਰ ਗਿਆ। ਉਹ ਕਹਿਣ ਲੱਗਾ, ਗੁਰੂ ਜੀ, ਗੁਰੂ ਜੀ, ਕਿੱਧਰ ਨੂੰ ਚੱਲੇ ਜੇ? ਗੁਰੂ ਜੀ, ਮਰਦਾਨਿਆ, ਦੇਖ ਰੰਗ ਕਰਤਾਰ ਦੇ। ਇਹ ਉਹ ਦੇਸ਼ ਹੈ ਜਿੱਥੇ ਸ੍ਰੀ ਰਾਮ ਚੰਦਰ ਜੀ ਫਿਰਦੇ ਰਹੇ ਹਨ। ਇਸ ਤੋਂ ਵੀ ਦੂਰ ਇੱਕ ਰਾਜੇ ਦੀ ਰੂਹ ਦਰਸ਼ਨਾਂ ਵਾਸਤੇ ਤੜਫ ਰਹੀ ਹੈ, ਉਧਰ ਚੱਲਣਾ ਹੈ। ਘਬਰਾ ਨਾ, ਤੈਨੂੰ ਦੁੱਖ ਨਹੀਂ ਹੁੰਦਾ। ਮਹਾਨਦੀ, ਕ੍ਰਿਸ਼ਨ ਤੇ ਤੁੰਗ ਭਦਰਾ ਨਦੀਆਂ ਨੂੰ ਪਾਰ ਕਰਕੇ ਗੁਰੂ ਜੀ ਰਾਮ ਟੇਕਰੀ ਜਾ ਪੁੱਜੇ। ਉਸ ਤੋਂ ਅੱਗੇ ਰਾਜੇ ਅਮਰੀਕ ਦਾ ਦੀ ਜੱਗ ਵਾਲੀ ਥਾਂ ਤੇ ਗਏ। ਉੱਥੇ ਹੀ ਸੰਤਾਂ ਸਾਧਾਂ ਨੂੰ ਉਪਦੇਸ਼ ਦਿੱਤਾ। ਇੱਥੇ ਵੀ ਸਾਧਾਂ ਸੰਤਾਂ ਨੂੰ ਉਪਦੇਸ਼ ਦਿੱਤਾ। ਤੁੰਗ ਭਦਰਾ ਦਰਿਆ ਦੇ ਕਿਨਾਰੇ ਕਰਨੂਲ ਸ਼ਹਿਰ ਹੈ। ਇਹ ਸ਼ਹਿਰ ਬਹੁਤ ਪੁਰਾਣਾ ਹੈ। ਇਹਦੇ ਇੱਥੋਂ ਦੇ ਲੋਕਾਂ ਨੂੰ ਗਣੇਸ਼ ਦੀ ਪੂਜਾ ਤੋਂ ਹਟਾ ਕੇ ਵਾਹਿਗੁਰੂ ਸਿਮਰਨ ਵੱਲ ਲਾਇਆ। ਇਸ ਤੋਂ ਅੱਗੇ ਗੁਰੂ ਜੀ ਕਲੇਰ ਸ਼ਹਿਰ ਵੱਲ ਤੁਰ ਪਏ। ਕਰੇਲ ਸ਼ਹਿਰ ਵਿੱਚ ਇਸਤਰੀ ਦਾ ਰਾਜ ਸੀ। ਪੁਰਾਤਨ ਕਥਾ ਅਨੁਸਾਰ ਇਹ ਵੀ ਖਿਆਲ ਹੈ ਕਿ ਇਹ ਇਹ ਇਲਾਕਾ ਰਾਵਣ ਨੇ ਫਤਿਹ ਕਰਕੇ ਆਪਣੀ ਭੈਣ ਸਰੂਪਨਖਾ ਨੂੰ ਦਿੱਤਾ ਹੋਇਆ ਸੀ। ਵਿੱਚ ਪਿਛਲੇ ਰਿਵਾਜ ਅਨੁਸਾਰ ਅਜੇ ਵੀ ਉੱਥੇ ਇਸਤਰੀ ਰਾਜ ਕਰ ਰਹੀ ਸੀ। ਇਸੇ ਸ਼ਹਿਰ ਵਿੱਚ ਗੁਰੂ ਜੀ ਨੇ ਮਾਨਕ ਸਿੱਧ ਮਿਲਿਆ।
ਮਾਨਕ ਸਿੱਧ ਪਹਿਲਾਂ ਸਤਿਗੁਰੂ ਜੀ ਦੇ ਦਰਸ਼ਨ ਕਰਕੇ ਨਿਹਾਲ ਹੋ ਚੁੱਕਾ ਸੀ। ਉਸ ਇਲਾਕੇ ਵਿੱਚ ਉਹ ਸਤਿਨਾਮ ਦਾ ਪ੍ਰਚਾਰ ਕਰ ਰਿਹਾ ਸੀ। ਉਸ ਨੇ ਗੁਰੂ ਜੀ ਦੇ ਚਰਨਾਂ ਉੱਤੇ ਮੱਥਾ ਟੇਕਿਆ। ਲੋਕਾਂ ਨੂੰ ਪ੍ਰਚਾਰ ਪ੍ਰਚਾਰ ਕਰਦੇ ਹੋਏ ਵੈਲੂਰ ਤੇ ਪੰਡੀਚੇਰੀ ਵਿੱਚੋਂ ਹੋ ਕੇ ਫਿਰਦੇ ਫਿਰਾਂਦੇ ਰਾਮੇਸ਼ਵਰ ਪਹੁੰਚ ਗਏ। ਉਜੈਨ ਤੋਂ ਰਾਮੇਸ਼ਵਰ ਤੱਕ ਇੱਕ ਪ੍ਰਚਾਰ ਫੇਰੀ ਦੱਖਣ ਹਿੰਦ ਦੀ ਬਹੁਤ ਲੰਮੇਰੇ ਸਫ਼ਰ ਵਾਲੀ ਹੈ। ਸ੍ਰੀ ਗੁਰੂ ਨਾਨਕ ਜੀ ਦੀ ਵੀ ਭਗਤ ਸ਼ਕਤੀ ਸੀ ਕਿ ਇੰਨਾ ਲੰਮਾ ਪੰਧ ਕਰਕੇ ਪ੍ਰਚਾਰ ਕੀਤਾ। ਗੁਰੂ ਜੀ ਨੇ ਪਹਿਲਾਂ ਬੁੱਧ ਮਤ ਤੇ ਭਿਕਸ਼ੂ ਫਿਰੇ ਸਨ, ਫਿਰ ਉਹ ਵੀ ਦੇਸ਼ ਦੇ ਇੱਕ ਹਿੱਸੇ ਵਿੱਚ ਪੁੱਜੇ ਸਨ। ਸਾਰੇ ਭਾਰਤ ਦਾ ਰਟਨ ਪ੍ਰਚਾਰ ਕਿਸੇ ਨੂੰ ਨਹੀਂ ਕੀਤਾ। ਧੰਨ ਹੈ ਮੇਰਾ ਸਤਿਗੁਰੂ ਨਾਨਕ, ਧੰਨ ਹੈ ਮੇਰਾ ਸਤਿਗੁਰੂ ਨਾਨਕ ਦੇਵ ਜੀ। ਗੁਰੂ ਜੀ ਰਮਾੇਸ਼ਵਰ ਵਿੱਚ ਸੂਬਾ ਮਦਰਾਸ ਦੇ ਜ਼ਿਲ੍ਹਾ ਮਦੁਰਾ ਤੋਂ ਰੇਲ ਰਾਮਾਨੰਦ ਤੱਕ ਜਾਂਦੀ ਹੈ। ਰਾਮਾਨੰਦ ਤੇ ਅੱਗੇ ਰਾਮੇਸ਼ਵਰ ਹੈ। ਇਹ ਸਮੁੰਦਰ ਵਿੱਚ ਇੱਥੇ ਤੱਕ ਰੇਲ ਜਾਂਦੀ ਹੈ। ਰਾਮੇਸ਼ਵਰ ਅੱਜ ਸ਼ਹਿਰ ਤੋਂ ਲੰਕਾ ਸਲੋਨ ਵਾਸਤੇ ਭਾਰਤ ਦੀ ਬੰਦਰਗਾਹ ਹੈ। ਇੱਥੋਂ ਜਹਾਜ਼ ਲੰਕਾ ਨੂੰ ਜਾਂਦੇ ਹਨ। ਰਾਮੇਸ਼ਵਰ ਸ੍ਰੀ ਰਾਮਚੰਦਰ ਜੀ ਦਾ ਮੰਦਰ ਹੈ, ਪਰ ਇੱਥੇ ਸ਼ਿਵਲਿੰਗ ਦੀ ਪੂਜਾ ਹੁੰਦੀ ਹੈ। ਇਹ ਬਾਰਾਂ ਲਿੰਗਾਂ ਵਿੱਚੋਂ ਇੱਕ ਪ੍ਰਧਾਨ ਲਿੰਗ ਜੋਤੀ ਮੰਦਰ ਹੈ। ਗੁਰੂ ਜੀ ਉਸ ਮੰਦਰ ਕੋਲ ਜਾ ਕੇ ਬੈਠੇ। ਸਮੁੰਦਰ ਦੇ ਕਿਨਾਰੇ ਅੱਗੇ ਜਲ ਥਲ ਨਜ਼ਰ ਆਉਂਦਾ ਸੀ। ਅਥਾਹ ਸਾਗਰ ਨੂੰ ਦੇਖ ਕੇ ਮਰਦਾਨੇ ਨੇ ਗੁਰੂ ਜੀ ਨੂੰ ਪੁੱਛਿਆ, ਕਿਰਪਾਲੂ ਜੀਓ, ਇਸ ਤੋਂ ਅੱਗੇ ਧਰਤੀ ਨਹੀਂ? ਗੁਰੂ ਜੀ, ਮਰਦਾਨਿਆ, ਧਰਤੀ ਹੈ। ਉਹ ਧਰਤੀ ਵਿੱਚ ਇੱਕ ਰੂਹ ਸਾਡੇ ਦਰਸ਼ਨਾਂ ਨੂੰ ਤੜਫ ਰਹੀ ਹੈ, ਉਸ ਕੋਲ ਪਹੁੰਚਣਾ ਹੈ। ਮਰਦਾਨਾ, ਦਾਤਾ, ਅਥਾਹ ਸਾਗਰ ਵਿੱਚੋਂ ਲੰਘਾਂਗੇ। ਗੁਰੂ ਜੀ, ਨਿਰੰਕਾਰ ਪਾਰ ਕਰੇਗਾ। ਜੋ ਭਵ ਸਾਗਰ ਤੋਂ ਪਾਰ ਕਰ ਸਕਦਾ ਹੈ ਤੇ ਉਹ ਇਸ ਸਾਗਰ ਤੋਂ ਵੀ ਪਾਰ ਕਰ ਸਕਦਾ ਹੈ। ਜਾ, ਸ਼ਹਿਰ ਚੋਂ ਸਮੱਗਰੀ ਲਿਆ, ਰੋਟੀ ਤਿਆਰ ਕਰੀਏ, ਰੋਟੀ ਖਾ ਕੇ ਬੇੜੇ ਵਿੱਚ ਬੈਠਾਂਗੇ। ਮਰਦਾਨਾ, ਗੁਰੂ ਜੀ, ਇਹ ਬੇੜੇ ਉਸ ਦੇਸ਼ ਲੈ ਜਾਂਦੇ ਹਨ? ਗੁਰੂ ਜੀ, ਹਾਂ, ਇਹ ਬੇੜੇ ਉਸ ਦੇਸ਼ ਲੈ ਜਾਂਦੇ ਹਨ। ਮਰਦਾਨਾ ਸ਼ਹਿਰ ਵਿੱਚ ਗਿਆ, ਆਟਾ, ਦਾਲ, ਹੋਰ ਸਮਾਨ ਲੈ ਆਇਆ। ਰਾਮੇਸ਼ਵਰ ਮੰਦਰ ਦੇ ਕੋਲ ਚੁੱਲ੍ਹਾ ਬਾ ਬਣਾ ਕੇ ਗੁਰੂ ਜੀ ਮਰਦਾਨੇ ਸਮੇਤ ਭੋਜਨ ਪਕਾਉਣ ਲੱਗ ਪਏ। ਰਾਮੇਸ਼ਵਰ ਦੇ ਲੋਕਾਂ ਵਿੱਚ ਭਰਮ ਸੀ ਕਿ ਜੇ ਕੋਈ ਚੌਂਤਰਾ ਬਣਾਏ ਬਿਨਾਂ ਅੰਨ ਪਕਾਏ ਤਾਂ ਉਸ ਨੂੰ ਦੁੱਖ ਹੁੰਦਾ ਹੈ, ਪਰਮੇਸ਼ਵਰ ਦੀ ਨਿਰਾਦਰੀ ਹੁੰਦੀ ਹੈ। ਗੁਰੂ ਜੀ ਨੇ ਪਰਵਾਹ ਨਾ ਕੀਤੀ। ਜਦੋਂ ਲੋਕਾਂ ਨੇ ਦੇਖਿਆ ਕਿ ਸਾਧੂ ਗੁਰੂ ਨਾਨਕ ਜੀ ਮਰਦਾਨਾ ਚੌਂਕਾ ਪੂਰੇ ਤੋਂ ਇਸ਼ਨਾਨ ਕਰੇ ਬਿਨਾਂ ਭੋਜਨ ਤਿਆਰ ਕਰ ਰਹੇ ਹਨ, ਤਾਂ ਲੋਕ ਬਹੁਤ ਹੈਰਾਨ ਹੋਏ। ਗੱਲੋ ਗੱਲੀ ਰੌਲਾ ਮੱਚ ਗਿਆ। ਮੰਦਰ ਦੇ ਪੁਜਾਰੀ ਵੀ ਆ ਗਏ। ਲੋਕਾਂ ਦੀ ਚੋਖੀ ਭੀੜ ਹੋ ਗਈ। ਪੁਜਾਰੀ ਨੇ ਕ੍ਰੋਧਵਾਨ ਹੋ ਕੇ ਆਖਿਆ, "ਪੁਰਸ਼ਾ, ਇਹ ਕੀ ਕੀਤਾ ਈ? ਕੀ ਤੈਨੂੰ ਪਤਾ ਨਹੀਂ ਇਹ ਤਾਂ ਰਾਮ ਜੀ ਦਾ ਤੀਰਥ ਹੈ? ਇੱਥੋਂ ਦੀ ਮਰਯਾਦਾ ਨੂੰ ਭੰਗ ਕਰਨ ਖਤਰਨਾਕ ਕਰਨਾ ਖਤਰਨਾਕ ਹੈ। ਇੱਥੇ ਰਾਮ ਭਗਤਾਂ ਦਾ ਰਾਜ ਹੈ। ਚੌਂਤਰੇ ਬਿਨਾਂ ਭੋਜਨ ਕਿਉਂ ਤਿਆਰ ਕੀਤਾ?" ਗੁਰੂ ਜੀ ਨੇ ਕੰਵਲ ਨੈਣ ਖੋਲ੍ਹੇ, ਸਾਰਿਆਂ ਵੱਲ ਤੱਕਿਆ। ਨੈਣਾਂ ਦੀ ਜੋਤ ਤੇ ਚਿਹਰੇ ਦਾ ਨੂਰ ਦੇਖ ਕੇ ਸਾਰਿਆਂ ਦੇ ਮੱਥੇ ਠਣਕੇ, ਅੱਖਾਂ ਨੀਵੀਆਂ ਹੋ ਗਈਆਂ। ਸ਼ਰਮ ਨੇ ਉਹਨਾਂ ਦੇ ਕਲੇਜੇ ਘੁੱਟ ਲਏ। ਉਹਨਾਂ ਨੇ ਇੰਜ ਪ੍ਰਤੀਤ ਹੋਇਆ ਜਿਵੇਂ ਅੱਜ ਸੱਚਮੁੱਚ ਹੀ ਉਹ ਰਾਮਚੰਦਰ ਜੀ ਨੂੰ ਹੀ ਘੂਰ ਰਹੇ ਹਨ। ਗੁਰੂ ਜੀ ਨੇ ਇਹ ਸ਼ਬਦ ਉਚਾਰ ਉਚਾਰਨ ਕੀਤਾ। ਤੇ ਦਾ ਪਰਮਾਰਥਮ ਗੁਰੂ ਜੀ ਫਰਮਾਉਂਦੇ ਹਨ, ਭਲੇ ਲੋਕੋ, ਜਿਹੜਾ ਗੁਰੂ ਜੀ ਦੀ ਸੇਵਾ ਕਰੇ ਉਹ ਹੀ ਠਾਕਰ ਮਾਲਕ ਨੂੰ ਪਾਉਂਦਾ ਹੈ। ਦੇਖੋ, ਰਾਮ ਜਪੋ, ਹੇ ਸਖੀਓ, ਮਿੱਤਰੋ, ਪੰਡਤੋ, ਤਾਂ ਸੱਚਮੁੱਚ ਰਾਮ ਆਪਣੀਆਂ ਅੱਖਾਂ ਨਾਲ ਦੇਖ ਲਵੋਗੇ। ਤੁਸੀਂ ਤਾਂ ਪੁਰਾਤਨ ਰਿਵਾਜ ਨਾਲ ਬੱਧੇ ਹੋਏ ਹੈ। ਅਸਲ ਵਿੱਚ ਪਰਮੇਸ਼ਵਰ ਭਗਤੀ ਤੋਂ ਬਿਨਾਂ ਸੰਸਾਰ ਵਿੱਚ ਮਾਤਾ, ਪਿਤਾ, ਧੀਆਂ, ਪੁੱਤਰ ਇਹ ਵੀ ਬੰਧਨ ਹਨ। ਜ਼ਿਮੀਂਦਾਰੀ ਕਰਨੀ ਇਹ ਵੀ ਬੰਧਨ ਹੈ। ਬਿਨਾਂ ਵਿਚਾਰਾਂ ਤੋਂ ਸਭ ਬੰਧਨ ਹੀ ਬੰਧਨ ਪ੍ਰਤੀਤ ਹੁੰਦੇ ਹਨ। ਦੌਲਤ ਇਕੱਠੀ ਕਰਨੀ ਬੰਧਨ ਹੈ। ਵੇਦਾਂ ਦਾ ਵਿਚਾਰ ਕਰਕੇ ਹੰਕਾਰ 'ਚ ਆਉਣਾ ਮਾੜਾ ਹੈ। ਮੋਹ ਤੇ ਵਿਕਾਰ ਛੱਡਣਾ ਜ਼ਰੂਰੀ ਹੈ। ਤੁਸੀਂ ਇਸ ਪੁਰਾਤਨ ਰਸਮ ਦੇ ਬੰਧਨ ਵਿੱਚ ਬੱਝੇ ਹੋਏ ਜੇ। ਮੈਂ ਤਾਂ ਰਾਮ ਵਾਹਿਗੁਰੂ ਦੀ ਸ਼ਰਨ ਪਿਆ ਹਾਂ। ਸਤਿਗੁਰੂ ਨਿਰੰਕਾਰ ਦੀ ਮਿਹਰ ਹੈ ਕਿ ਕੋਈ ਬੰਧਨ ਨਹੀਂ ਰਿਹਾ। ਰਾਮ ਪਰਮਾਤਮਾ ਮੇਰਾ ਹੈ ਤੇ ਮੈਂ ਰਾਮ ਦਾ ਹਾਂ। ਇਹ ਸ਼ਬਦ ਦੀ ਸਮਾਪਤੀ ਦੇ ਨਾਲ ਇੱਕ ਹੋਰ ਅਚਰਜ ਕੌਤਕ ਹੋਇਆ। ਨਿਰੰਕਾਰ ਨੇ ਪੰਡਤਾਂ ਦੀਆਂ ਅੱਖਾਂ ਵਿੱਚ ਐਸਾ ਚਾਨਣ ਆਂਦਾ ਜੋ ਉਹਨਾਂ ਨੂੰ ਸੱਚਮੁੱਚ ਸ੍ਰੀ ਰਾਮਚੰਦਰ ਜੀ ਦਿਖਾਈ ਦੇਣ ਲੱਗੇ। ਉਹ ਸਾਰੇ ਗੁਰੂ ਜੀ ਦੇ ਚਰਨਾਂ ਉੱਪਰ ਡਿੱਗ ਕੇ, ਡੰਡੌਤ ਹੋ ਕੇ ਗੁਰੂ ਜੀ ਕੋਲੋਂ ਖਿਮਾ ਮੰਗਣ ਲੱਗੇ। ਦਇਆ ਕਰੋ, ਮਿਹਰ ਕਰੋ, ਅਸੀਂ ਭੁੱਲੇ, ਅਸੀਂ ਭੁੱਲੇ, ਅਸੀਂ ਸ਼ਿਵਲਿੰਗ ਦੀ ਪੱਥਰ ਪੂਜਾ ਨਹੀਂ ਕਰਾਂਗੇ। ਆਪ ਸੱਚਮੁੱਚ ਰਾਮ ਜੇ, ਰਾਵਣ ਕਲਯੁਗ ਦਾ ਅੰਤ ਕਰਨ ਆਏ ਜੇ, ਸੱਤ ਧਰਮ ਦਾ ਹਥਿਆਰ ਆਪ ਕੋਲ ਹੈ। ਅਸਾਂ ਭੁੱਲਿਆਂ, ਪਾਪੀਆਂ, ਕੁਧਰਮੀਆਂ, ਕੁਹਾਰੀਆਂ ਤੇ ਅਗਿਆਨੀਆਂ ਨੂੰ ਚਾਨਣ ਬਖਸ਼ੋ। ਗੁਰੂ ਜੀ ਨੇ ਉਹਨਾਂ ਦੀ ਪ੍ਰਾਰਥਨਾ ਪ੍ਰਵਾਨ ਕੀਤੀ। ਸਤਨਾਮ ਸਤ ਕਰਤਾਰ, ਸਤਨਾਮ ਸਤ ਕਰਤਾਰ ਦੇ ਸਿਮਰਨ ਕਰਨ ਦਾ ਵੱਲ ਦੱਸਿਆ, ਮਨੁੱਖਾਂ ਦੀ ਸੇਵਾ ਕਰਨ ਦਾ ਵੱਲ ਦੱਸਿਆ, ਮਨੁੱਖਾਂ ਦੀ ਸੇਵਾ ਕਰਨ ਵਾਸਤੇ ਪ੍ਰੇਰਿਆ। ਇਸੇ ਸਥਾਨ ਤੇ ਉੱਤੇ ਗੁਰੂ ਜੀ ਨੇ ਸੰਸਰ ਸੰਸਰਨਾਮਾ ਉਚਾਰਿਆ, ਸਹਿਸਰਨਾਮਾ ਉਚਾਰਿਆ। ਰਾਜੇ ਸ਼ਿਵਨਾਥ ਦੀ ਸਾਖੀ। ਰਾਜਾ ਸ਼ਿਵਨਾਥ ਲੋਕਾਂ ਦੇ ਇੱਕ ਹਿੱਸੇ ਦਾ ਰਾਜਾ ਸੀ। ਇਹ ਬਹੁਤ ਧਰਮਾਤਮਾ ਸੀ, ਪਰ ਬ੍ਰਾਹਮਣਾਂ ਦੇ ਆਖੇ ਲੱਗ ਕੇ ਪਰਜਾ ਕੋਲੋਂ ਵਰਤ ਰਖਵਾਉਂਦਾ ਤੇ ਦੇਵੀ ਦੇਵਤਿਆਂ ਦੀ ਪੂਜਾ ਕਰਦਾ ਤੇ ਕਰਾਉਂਦਾ ਸੀ। ਗੁਰੂ ਨਾਨਕ ਦੇਵ ਜੀ ਨੇ ਇਸ ਦਾ ਸਿੱਖ ਭਾਈ ਮਨਸੁਖ ਉਪਹਾਰ ਕਰਨ ਬਦਲੇ ਲੋਕਾਂ ਵਿੱਚ ਚਲਿਆ ਗਿਆ। ਭਾਈ ਮਨਸੁਖ ਗੁਰੂ ਜੀ ਦੇ ਹਜ਼ੂਰ ਬਹੁਤ ਚਿਰ ਰਿਹਾ ਸੀ। ਗੁਰੂ ਜੀ ਦੀ ਬਾਣੀ ਨੂੰ ਚੇਤੇ ਕੀਤਾ ਹੋਇਆ ਸੀ ਕਿ ਗੁਰਮਤਿ ਨੂੰ ਹਿਰਦੇ ਵਸਾਇਆ ਹੋਇਆ ਸੀ। ਉਹ ਪੂਰਨ ਨਿਤਨੇਮੀ ਸਿੱਖ ਸੀ। ਗੁਰੂ ਜੀ ਦੇ ਹੁਕਮ ਅਨੁਸਾਰ ਭਾਈ ਮਨਸੁਖ ਸਵਾ ਪਹਿਰ ਰਹਿੰਦੀ ਰਾਤ ਉੱਠਦਾ ਤੇ ਇਸ਼ਨਾਨ ਕਰਕੇ ਗੁਰੂ ਜੀ ਦੀ ਬਾਣੀ ਪੜ੍ਹਦਾ। ਦਿਨ ਚੜ੍ਹੇ ਆਪਣੇ ਕੰਮ ਧੰਦੇ ਵਿੱਚ ਰੁੱਝ ਜਾਂਦਾ। ਵਪਾਰ ਤੇ ਕਿਰਤ ਕਰਦਾ ਹੋਇਆ ਭਾਈ ਮਨਸੁਖ ਸਤਨਾਮ ਸਤ ਕਰਤਾਰ ਸਤ ਕਰਤਾਰ ਰਸਨਾ ਤੋਂ ਜਪਦਾ ਹੋਇਆ ਰਹਿੰਦਾ ਸੀ। ਉਹਦੀਆਂ ਅੱਖਾਂ ਵਿੱਚ ਗੁਰੂ ਜੀ ਦੀ ਤਸਵੀਰ ਰਹਿੰਦੀ। ਇਹ ਗੁਰੂ ਜੀ ਦਾ ਅਨੰਨ ਭਗਤ ਸੀ। ਰਾਜੇ ਸ਼ਿਵਨਾਥ ਦੇ ਰਾਜ ਵਿੱਚ ਪੁੰਨਿਆ ਦੇ ਵਰਤ ਨੂੰ ਮਹਾਤਮਾ ਦਿੱਤੀ ਜਾਂਦੀ ਸੀ। ਪੁੰਨਿਆ ਦਾ ਵਰਤ ਆਇਆ, ਸਾਰਿਆਂ ਨੇ ਵਰਤ ਰੱਖਿਆ, ਪਰ ਭਾਈ ਮਨਸੁਖ ਨੇ ਚੁੱਲ੍ਹੇ ਅੱਗ ਬਾਲ ਦਿੱਤੀ। ਉਹਦੀ ਅੱਗ ਬਲੀ ਦੇਖ ਕੇ ਬਾਜ਼ਾਰ ਦੇ ਬੰਦੇ ਤੇ ਚੌਧਰੀ ਭਾਈ ਮਨਸੁਖ ਦੇ ਦੁਆਲੇ ਆ ਹੋਏ।
ਸਾਰਿਆਂ ਲੋਕਾਂ ਆਖਿਆ, ਪੁਰਸ਼ਾ, ਰਾਜੇ ਦਾ ਹੁਕਮ ਹੈ ਪੁੰਨਿਆ ਦੇ ਦਿਹਾੜੇ ਕੋਈ ਅੱਗ ਨਾ ਬਾਲੇ, ਸੁੱਚੇ ਮੂੰਹ ਸ਼ਾਮ ਨੂੰ ਪੁੰਨਿਆ ਦੀ ਕਥਾ ਸੁਣੇ। ਇਹ ਰਾਜੇ ਦਾ ਹੁਕਮ ਹੈ, ਤੁਸਾਂ ਰਾਜੇ ਦੇ ਹੁਕਮ ਦੀ ਉਲੰਘਣਾ ਕੀਤੀ ਹੈ। ਭਾਈ ਮਨਸੁਖ ਨੇ ਕਿਹਾ, ਮੇਰੇ ਗੁਰੂ ਦਾ ਹੁਕਮ ਹੈ ਕੋਈ ਵਰਤ ਨਾ ਰੱਖਣਾ, ਕਿਸੇ ਦੇਵੀ ਦੇਵਤੇ ਦੀ ਪੂਜਾ ਨਾ ਕਰਨੀ। ਇਹ ਪਰਮਾਤਮਾ ਸਰਵ ਵਿਆਪੀ ਹੈ, ਇਸ ਵਾਸਤੇ ਮੈਂ ਵਰਤ ਨਹੀਂ ਰੱਖਦਾ। ਬਾਜ਼ਾਰ ਦੇ ਮੁਖੀ ਰਾਜੇ ਦੇ ਸਨਮੁਖ ਹੋ ਗਏ। ਉਹਨਾਂ ਜਾ ਕੇ ਰਾਜੇ ਨੂੰ ਆਖਿਆ, ਹੇ ਰਾਜਾ ਜੀ, ਇਹ ਇਹ ਇੱਕ ਬਾਣੀਆ ਮਨਸੁਖ ਹਿੰਦੂ ਕਹਿਲਾਤਾ ਹੈ, ਪਰ ਉਹ ਕੰਮ ਜੋ ਕਰਤਾ ਹੈ ਸੋ ਭ੍ਰਿਸ਼ਟ ਕਰਤਾ ਹੈ, ਵਰਤ ਨੇਮ ਕੁਝ ਨਹੀਂ ਰੱਖਦਾ। ਤਾਂ ਰਾਜੇ ਸ਼ਿਵਨਾਥ ਨੇ ਕਿਹਾ, ਉਸ ਬਾਣੀਏ ਕੋ ਸੱਦ ਲੈ ਆਓ। ਜਨਮ ਸਾਖੀ। ਇਹ ਮੁਖੀ ਰਾਜੇ ਦਰਬਾਰ ਵਿੱਚ ਮੁੜ ਆਏ ਤਾਂ ਭਾਈ ਮਨਸੁਖ ਨੂੰ ਪਕੜ ਕੇ ਰਾਜੇ ਦੇ ਦਰਬਾਰ ਵਿੱਚ ਲੈ ਪਹੁੰਚੇ। ਭਾਈ ਮਨਸੁਖ ਨੂੰ ਘਰੋਂ ਤੁਰਨ ਲੱਗਿਆ ਇੱਕ ਨਾਰੀਅਲ ਤੇ ਕੁਝ ਫਲ ਕੋਲ ਲਏ ਸਨ। ਉਹਨਾਂ ਨੇ ਰਾਜੇ ਨੂੰ ਭੇਟ ਕੀਤਾ। ਰਾਜੇ ਨੇ ਭਾਈ ਮਨਸੁਖ ਨੂੰ ਪੁੱਛਿਆ, ਕਿਉਂ ਪੁਰਸ਼ਾ, ਤੂੰ ਹਿੰਦੂ ਹੋ ਕੇ ਹਿੰਦੂ ਧਰਮ ਦੀ ਮਰਯਾਦਾ ਦੀ ਉਲੰਘਣਾ ਕਿਉਂ ਕਰਦਾ ਹੈ? ਅੱਜ ਤੋਂ ਅੱਗ ਕਿਉਂ ਬਾਲੀ? ਵਰਤ ਕਿਉਂ ਨਹੀਂ ਰੱਖਿਆ? ਭਾਈ ਮਨਸੁਖ ਜੀ ਬੜੇ ਸਤਿਕਾਰ ਨਾਲ ਬੋਲੇ, ਹੇ ਰਾਜਨ, ਮੈਂ ਠੀਕ ਵਰਤ ਨਹੀਂ ਰੱਖਿਆ, ਮੈਂ ਅੱਗ ਬਾਲੀ ਹੈ, ਮੈਂ ਝੂਠ ਨਹੀਂ ਆਖਦਾ, ਕਿਉਂਕਿ ਗੁਰੂ ਜੀ ਦਾ ਹੁਕਮ ਹੈ ਸਦਾ ਸੱਚ ਬੋਲਣਾ। ਬਾਕੀ ਰਹੀ ਗੱਲ ਵਰਤ ਰੱਖਣ ਦੀ, ਵਰਤ ਰੱਖੇ ਜਾਂਦੇ ਨੇ ਆਤਮਾ ਦੀ ਸ਼ਾਂਤੀ ਵਾਸਤੇ, ਸੰਤੋਖ ਵਾਸਤੇ। ਸੋ ਮੈਨੂੰ ਸੰਤੋਖ ਮਿਲ ਚੁੱਕਾ ਹੈ, ਮੇਰੇ ਗੁਰੂ ਦਾ ਹੁਕਮ ਹੈ। ਹੇ ਰਾਜਨ, ਮੇਰਾ ਗੁਰੂ ਆਖਦਾ ਹੈ, ਕਰਮ, ਵਰਤ, ਜਪ, ਪੂਜਾ, ਤਪ ਤੇ ਧਰਮ, ਇਹ ਸੱਚਾ ਨਾਮ। ਜਿਨ੍ਹਾਂ ਨੇ ਸੱਚ ਗ੍ਰਹਿਣ ਕਰ ਲਿਆ ਹੈ, ਉਹਨਾਂ ਨੂੰ ਤੋਂ ਬਲਿਹਾਰ ਜਾਂਦਾ ਹਾਂ। ਭਗਤ ਪ੍ਰਭੂ ਦੀ ਭਗਤੀ ਸਿਮਰਨ ਵਿੱਚ ਲੱਗਦੇ ਹਨ, ਉਹ ਭਗਵਾਨ ਦੇ ਕੋਲ ਪ੍ਰਵਾਨ ਹੁੰਦੇ ਹਨ। ਇਸ ਵਾਸਤੇ ਕਿਰਿਆ ਧਰਮ ਦੇ ਬੰਧਨਾਂ ਤੋਂ ਸੁਤੰਤਰ ਹੋ ਕੇ ਮੈਂ ਤਾਂ ਪਰਮਾਤਮਾ ਦਾ ਨਾਮ ਤੇ ਸਿਮਰਨ ਕਰਦਾ ਹਾਂ। ਰਾਜਨ, ਹੈ ਰਾਜਨ, ਤੁਸੀਂ ਪੰਡਤਾਂ ਪਿੱਛੇ ਲੱਗ ਕੇ ਵਰਤ ਰੱਖਦੇ ਜੇ।
ਪਰ ਮੇਰਾ ਮਾਲਕ ਆਖਦਾ ਹੈ, ਪੰਡਤ ਵੇਦ ਜ਼ਰੂਰ ਪੜ੍ਹਦੇ ਹਨ ਤੇ ਲੋਕਾਂ ਨੂੰ ਦੱਸਦੇ ਵੀ ਹਨ, ਪਰ ਜੇ ਹਿਰਦੇ ਵਿੱਚ ਗਿਆਨ ਵਸਤੂ ਹੈ, ਉਸ ਨੂੰ ਨਹੀਂ ਜਾਣਦੇ, ਕਿਉਂਕਿ ਉਹ ਵਸਤੂ ਗੁਰੂ ਤੋਂ ਬਿਨਾਂ ਨਹੀਂ ਲੱਭਦੀ। ਉਹ ਪਰਮਾਤਮਾ ਹਰ ਥਾਂ ਵਸਤੂ ਵਿੱਚ ਵਸਦਾ ਹੈ। ਭਾਈ ਮਨਸੁਖ ਦੇ ਇਹ ਬਚਨ ਸੁਣ ਕੇ ਰਾਜਾ ਸ਼ਿਵਨਾਥ ਬੋਲਿਆ, ਹੇ ਰਾ ਪੁਰਸ਼ਾ, ਐਸਾ ਗੁਰੂ ਤੇਰਾ ਕੌਣ ਹੈ ਜਿਸ ਨੂੰ ਤੈਨੂੰ ਐਸਾ ਗਿਆਨ ਬਖਸ਼ਿਆ? ਭਾਈ ਮਨਸੁਖ: ਰਾਜਨ, ਮੇਰਾ ਗੁਰੂ ਮੇਰੇ ਵਤਨ ਪੰਜਾਬ ਰਹਿਣ ਵਾਲਾ ਹੈ। ਸ੍ਰੀ ਗੁਰੂ ਨਾਨਕ ਜੀ ਉਹਨਾਂ ਨਿਰੰਕਾਰੀ ਨਿਰੰਕਾਰੀ ਨਾਨਕ ਨਿਰੰਕਾਰੀ ਆਖਦੇ ਹਨ। ਅੰਤਰਜਾਮੀ ਐਸਾ ਹੈ, ਜਿੱਥੇ ਕੋਈ ਉਸ ਨੂੰ ਸ਼ੁੱਧ ਹਿਰਦੇ ਨਾਲ ਯਾਦ ਕਰੇ, ਉਹ ਆ ਮਿਲਦੇ ਹਨ। ਗੁਰੂ ਨਾਨਕ ਦੇਵ ਜੀ ਕਲਯੁਗ ਦੇ ਅਵਤਾਰ ਹਨ। ਰਾਜਾ ਸ਼ਿਵਨਾਥ: ਜੇ ਮੈਂ ਐਸੇ ਗੁਰੂ ਦੇ ਦਰਸ਼ਨ ਕਰਨਾ ਚਾਹਾਂ ਤਾਂ ਕੀ ਮੈਨੂੰ ਇੱਥੇ ਆ ਕੇ ਦਰਸ਼ਨ ਦੇਣਗੇ? ਭਾਈ ਮਨਸੁਖ ਭਰੋਸੇ ਨਾਲ ਸਿਰ ਉੱਚਾ ਕਰਕੇ, ਮੇਰਾ ਗੁਰੂ ਜ਼ਰੂਰ ਆਪ ਜੀ ਨੂੰ ਦਰਸ਼ਨ ਦੇਵੇਗਾ। ਰਾਜੇ ਨੇ ਉਸ ਦੀਆਂ ਵੇਲੇ ਮੁਖੀਆਂ ਤੇ ਰਾਜ ਦਰਬਾਰੀਆਂ ਨੂੰ ਹੁਕਮ ਕੀਤਾ ਕਿ ਭਾਈ ਮਨਸੁਖ ਨੂੰ ਸੁਤੰਤਰ ਕਰ ਦਿੱਤਾ ਜਾਵੇ। ਉਸੇ ਵੇਲੇ ਮਨਸੁਖ ਸੁਤੰਤਰ ਹੋ ਗਿਆ। ਪਰ ਰਾਜੇ ਨੇ ਭਾਈ ਮਨਸੁਖ ਨੂੰ ਆਖਿਆ, ਪੁਰਸ਼ਾ, ਮੇਰੇ ਦਰਬਾਰ ਵਿੱਚ ਕਦੀ ਕਦਾਈਂ ਆਇਆ ਕਰ ਤੇ ਆਪਣੇ ਗੁਰੂ ਦੀਆਂ ਸਾਖੀਆਂ ਬਾਣੀਆਂ ਜ਼ਰੂਰ ਸੁਣਾਇਆ ਕਰ। ਭਾਈ ਮਨਸੁਖ ਰਾਜੇ ਦਾ ਹੁਕਮ ਮੰਨ ਲਿਆ। ਜਦੋਂ ਕਾਰ ਵਿਹਾਰ ਤੋਂ ਵਿਹਲਾ ਮਿਲਦਾ, ਤਦੋਂ ਇਹ ਵਾ ਇੱਕ ਵਾਰ ਰੋਜ਼ ਰਾਜੇ ਦੇ ਪਾਸ ਜਾਂਦਾ, ਜਗਤ ਗੁਰੂ ਨਾਨਕ ਦੇਵ ਜੀ ਦੀਆਂ ਸਾਖੀਆਂ ਸੁਣਾਉਂਦਾ। ਰਾਜੇ ਦੇ ਹਿਰਦੇ ਵਿੱਚ ਪਿਆਰ ਜਾਗ ਪਿਆ। ਮਨਸੁਖ ਦੇ ਸ਼ਬਦਾਂ ਰਾਹੀਂ ਗੁਰੂ ਜੀ ਦਾ ਸੁਭਾਅ ਤੇ ਚਿੱਤਰ ਰਾਜੇ ਦੇ ਮਨ ਵਿੱਚ ਉਚਰਿਆ। ਇਹ ਵੀ ਆਖਿਆ, ਉਹ ਆਉਣਗੇ ਸਾਧੂ ਭੇਸ ਵਿੱਚ, ਉਹ ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ ਤੋਂ ਉੱਚੇ ਹਨ। ਕੋਈ ਚੀਜ਼ ਉਹਨਾਂ ਨੂੰ ਠੱਗ ਨਹੀਂ ਸਕਦੀ। ਜਿਉਂ-ਜਿਉਂ ਦਿਨ ਬੀਤਦੇ ਗਏ, ਤਿਉਂ-ਤਿਉਂ ਰਾਜੇ ਦੀ ਪ੍ਰੀਤ ਤੀਬਰ ਹੁੰਦੀ ਗਈ। ਉਹ ਰਾਤ ਦਿਨੇ ਗੁਰੂ ਜੀ ਨੂੰ ਯਾਦ ਕਰਨ ਲੱਗਾ। ਰਾਜੇ ਨੇ ਹੁਕਮ ਦਿੱਤਾ, ਉਸ ਰਾਜ ਵਿੱਚ ਜੋ ਕੋਈ ਸਾਧੂ ਆਵੇ, ਉਸ ਦਾ ਸਤਿਕਾਰ ਕੀਤਾ ਜਾਵੇ, ਪਰ ਨਾਲ ਹੀ ਪੁਰਖ ਵੀ ਪਰਖ ਵੀ ਕੀਤੀ ਜਾਵੇ ਕਿ ਜੋ ਪਰਖ ਵਿੱਚ ਪੂਰਾ ਉਤਰੇ, ਉਸ ਨੂੰ ਮੇਰੇ ਕੋਲ ਲੈ ਆਉਣਾ। ਸਾਧੂਆਂ ਦੇ ਜੀਵਨ ਦੀ ਪਵਿੱਤਰਤਾ ਤਾਈ ਪਵਿੱਤਰਤਾ ਤਾਈ ਤੇ ਉਚਿਤਤਾ ਨੂੰ ਦੇਖਣ ਵਾਸਤੇ ਰਾਜੇ ਨੇ ਇੱਕ ਸੁੰਦਰ ਇਸਤਰੀਆਂ ਦਾ ਜਥਾ ਛੱਡਿਆ, ਜੋ ਸੁੰਦਰੀਆਂ ਉਹਨਾਂ ਸੁੰਦਰੀਆਂ ਦਾ ਜੋਬਨ ਤੇ ਹੁਸਨ ਦੇਖ ਕੇ ਜੀਵਨ ਤੋਂ ਫਿਰ ਜਾਂਦਾ, ਉਸ ਨੂੰ ਡੰਨ ਦਿੱਤਾ ਜਾਂਦਾ। ਇੱਧਰ ਰਾਮੇਸ਼ਵਰ ਵਿੱਚ ਬੈਠੇ ਹੋਏ ਜਗਤ ਗੁਰੂ ਨਾਨਕ ਜੀ ਮਨ ਮੋਹਣੇ ਪ੍ਰੀਤਮ ਤੇ ਕੋਮਲ ਹਿਰਦੇ ਨੂੰ ਪ੍ਰੇਮ ਦੀ ਡੋਰ ਨੇ ਖਿੱਚ ਪਾਈ ਤੇ ਪ੍ਰੇਮ ਖਿੱਚ ਕੇ ਸਾਗਰ ਪਾਰ ਖੜਨ ਵਾਸਤੇ ਤਿਆਰ ਹੋ ਪਿਆ। ਕਿਨਾਰੇ ਉੱਤੇ ਖਲੋ ਕੇ ਗੁਰੂ ਜੀ ਵਿਸ਼ਾਲ ਨੀਲੇ ਸਾਗਰ ਵੱਲ ਦੇਖਿਆ। ਸਾਗਰ ਨੇ ਉਛਲ ਕੇ ਆਖਿਆ, "ਦਾਤਾ, ਮੇਰੇ ਧੰਨ ਭਾਗ ਜੀ, ਮੈਂ ਪਾਪੀ ਹਾਂ, ਖਾਰੇ ਨੂੰ ਤਾਰੋ। ਮੇਰਾ ਤਾਂ ਪਾਣੀ ਵੀ ਕੋਈ ਨਹੀਂ ਪੀਂਦਾ। ਮੇਰੇ ਨਾਲੋਂ ਖੂਹ ਤੇ ਦਰਿਆ ਚੰਗੇ ਹਨ, ਜਿਨ੍ਹਾਂ ਕੋਲ ਮਨੁੱਖਤਾ ਨੂੰ ਲਾਭ ਹੈ। ਮੈਂ ਤਾਂ ਸਗੋਂ ਉਹਨਾਂ ਭੁੱਲਿਆਂ ਭੁੱਲਿਆਂ ਨੂੰ ਵੀ ਖਾ ਜਾਂਦਾ ਹਾਂ। ਮੈਂ ਪਾਪੀ ਹਾਂ, ਮਹਾਂ ਪਾਪੀ। ਅੱਜ ਚਰਨ ਆਓ ਚਰਨ ਪਾਓ, ਮੇਰਾ ਜਨਮ ਸਫਲਾ ਹੋਵੇ। ਅਗਸਤ ਰਿਸ਼ੀ ਦੇ ਕ੍ਰੋਧ ਦਾ ਸ਼ਿਕਾਰ ਹੋ ਕੇ ਅੱਗੇ ਮੈਂ ਬੇਆਂਦਾ ਤੇ ਬੈ ਬੇਲੜਾ ਹੋ ਗਿਆ ਹਾਂ। ਦਇਆ ਦੇ ਘਰ ਪ੍ਰੇਮ ਦੇ ਸਾਗਰ ਵਿਸ਼ਾਲ ਨੀਲੇ ਸਾਗਰ ਨੂੰ ਧੀਰਜ ਦਿੱਤੀ ਤੇ ਆਖਿਆ, ਭਾਈ, ਅਸੀਂ ਜ਼ਰੂਰ ਅੱਗੇ ਜਾਣਾ ਏ। ਇਹ ਆਖ ਕੇ ਗੁਰੂ ਜੀ ਚੱਲੇ। ਭਾਈ ਸੰਤੋਖ ਜੀ ਲਿਖਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।